ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ TRC Ghudani, ਮੈਂ ਤੁਹਾਡਾ ਜਗਤਾਰ ਘਡਾਣੀ। ਅੱਜ ਅਸੀਂ ਪਿੰਡ ਘਡਾਣੀ ਤੋਂ ਜਿਹੜਾ ਭੱਠਲਾਂ ਨੂੰ ਰੋਡ ਜਾਂਦਾ ਨਾ, ਉਸ ਰੋਡ ਤੇ ਬੂਟੇ ਲਾਉਣ ਲੱਗੇ ਨੇ। ਤਕਰੀਬਨ ਵੀ ਰੂਲਾ ਆਟਾ ਚੱਕੀ ਲੱਗੀ ਹੋਈ ਹੈ ਜਿਹੜੀ, ਉਸ ਤੋਂ ਅੱਗੇ ਸ਼ੁਰੂਆਤ ਕੀਤੀ ਆ, ਜਿਹੜੀ ਬਾਬਾ ਗੁਰਪ੍ਰੀਤ ਸਿੰਘ ਵੱਲੋਂ ਚੱਲ ਰਿਹਾ ਮੁਹਿੰਮ ਹਰਿਆਲੀ ਦੇ, ਉਹਨਾਂ ਵੱਲੋਂ ਚੱਲ ਰਹੀ ਆ। ਇਹ ਜਿਹੜਾ ਸਮਰਪਿਤ ਬੂਟਿਆਂ ਦਾ ਅੱਜ ਪਿੰਡ ਘਡਾਣੀ ਦਾ ਜਿਹੜਾ ਸ਼ਹੀਦ ਭਾਈ ਸੁਖਚੈਨਦੀਪ ਸ਼ਹੀਦ ਹੋਇਆ, ਉਹਦੀ ਯਾਦ ਨੂੰ ਸਮਰਪਿਤ ਅੱਜ ਬਰਸੀ ਸੀਗੀ, ਉਹਦੀ ਯਾਦ ਨੂੰ ਸਮਰਪਿਤ ਅੱਜ ਇਹ ਲਗਾਏ ਗਏ ਨੇ ਬੂਟੇ। ਤੇ ਮੈਂ ਇੱਥੇ ਬਹੁਤ ਵੱਡਾ ਉਪਰਾਲਾ ਹੈ ਨਾ ਭਾਈ ਗੁਰਪ੍ਰੀਤ ਸਿੰਘ ਉਹਨਾਂ ਦਾ ਤੇ ਸਮੂਹ ਨਗਰ ਨਿਵਾਸੀਆਂ ਦਾ ਖਾਸ ਕਰਕੇ ਬਹੁਤ ਵੱਡਾ ਸਹਿਯੋਗ ਆ, ਇਹਨਾਂ ਦੇ ਨਾਲ ਮਿਲੇ ਨੇ ਜਿੰਨੇ ਸੱਜਣ। ਤਕਰੀਬਨ ਵੀ ਆਪਾਂ ਜਿੱਥੇ ਟਾਵਰ ਦੇਖਦੇ ਹਾਂ, ਪੰਛੀਆਂ ਦੇ ਆਲ੍ਹਣੇ ਦੇਖਦੇ ਹਾਂ ਜਾਂ ਹੋਰ ਦੇਖਦੇ ਹਾਂ, ਉੱਥੇ ਇਹਨਾਂ ਦੇ ਵੱਲੋਂ ਮੁਹਿੰਮ ਵਿੱਢੀ ਗਈ ਆ ਇੱਕ ਤੇ ਹਰਿਆਲੀ ਦੀ, ਹੈ ਨਾ, ਕਿਉਂਕਿ ਬਹੁਤ ਬਹੁਤ ਤਰ੍ਹਾਂ ਦੇ ਬੂਟੇ ਨੇ। ਮੈਂ ਗੱਲ ਕਰਵਾ ਰਿਹਾ ਤੁਹਾਡੀ ਗੁਰਪ੍ਰੀਤ ਸਿੰਘ ਜੀ ਨਾਲ, ਤੁਸੀਂ ਜੁੜੇ ਰਹੋ, ਹੈ ਨਾ, ਕਿਉਂਕਿ ਇਹ ਚੀਜ਼ ਨੂੰ ਜ਼ਰੂਰ ਦੱਸਿਆ ਕਰੋ, ਇਹਨਾਂ ਦਾ ਸਾਥ ਵੀ ਦੇਣ ਲੋਕ, ਹੈ ਨਾ। ਲੋਕਾਂ ਨੂੰ ਜ਼ਰੂਰ ਮੇਰੀ ਬੇਨਤੀ ਆ, ਦੇਖੋ ਹਰ ਇੱਕ ਬੰਦੇ ਨੇ ਆਪਦੀ ਆਪਦੀ ਰਾਏ ਦੇਣੀ ਹੁੰਦੀ ਆ, ਆਪਦਾ ਆਪਦਾ ਕਮੈਂਟ ਦੇਣਾ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਵੱਲੋਂ ਜਿਹੜੀ ਮੁਹਿੰਮ ਵਿੱਢੀ ਗਈ ਅੱਜ ਬੂਟਿਆਂ ਦੀ, ਤੇ ਉਹ ਕਿੱਥੋਂ ਤੋਂ ਸ਼ੁਰੂ ਕੀਤੀ ਗਈ?
ਜੀ, ਜਦੋਂ ਤੁਹਾਨੂੰ ਪਤਾ ਹੀ ਹੈ ਕਿ ਆਪਣੀ ਸੰਸਥਾ ਬਣੀ ਹੋਈ ਹੈ ਜਜ਼ਬਾ ਕੁਝ ਕਰ ਦਿਖਾਉਣ ਦਾ, ਟੀਮ ਘਡਾਣੀ ਕਲਾਂ, ਆਲ੍ਹਣੇ ਵੀ ਲਾਉਂਦੇ ਅਸੀਂ, ਬੂਟੇ ਵੀ ਲਾਉਂਦੇ ਹਾਂ ਤੇ ਕਾਫੀ ਸਾਲ ਹੋ ਗਏ ਸਾਨੂੰ, 8-9 ਸਾਲ ਹੋ ਗਏ ਬੂਟੇ ਤੇ ਆਲ੍ਹਣੇ ਲਾਉਂਦੇ ਨੂੰ ਤੇ ਲਗਾਤਾਰ ਚੱਲ ਹੀ ਰਹੀ ਹੈ।
ਤੇ ਕੀ ਤੁਸੀਂ ਜਿਹੜੀ ਬੂਟੇ ਲਾ ਰਹੇ ਹੋ, ਇਹ ਕਿੰਨੇ ਬੂਟਿਆਂ ਦਾ ਟਾਰਗੇਟ ਰੱਖਿਆ?
ਇਹ ਜਿਹੜੇ ਆਪਣੇ ਕਮ ਸੇ ਕਮ 200 ਬੂਟਾ ਸੀ ਹੁਣ ਪੰਛੀ ਘਰ ਟਾਵਰ ਦੇ ਆਲੇ ਦੁਆਲੇ ਜਿਹੜੀ ਸੜਕ ਸੀ ਉੱਥੇ ਲਾਇਆ ਸੀ। ਹੁਣ ਲੰਡਾ ਪੁਆਣੀ ਜਿਹੜੀ ਆ ਸੜਕ ਚੱਲ ਰਹੀ ਆ, ਰੂਲਾ ਜਿਹੜੀ ਚੱਕੀ ਆ, ਇਸ ਤੋਂ ਬਾਅਦ ਮੈਨੂੰ ਲੱਗਿਆ ਕਿ ਇਹ ਸੜਕ ਤੇ ਆਪਣੇ ਵਾਲੀ ਜਿਹੜੀ ਹੱਦ ਆ ਘਡਾਣੀ ਵਾਲੀ ਦੀ ਵੀ ਬੂਟੇ ਲੱਗੇ ਨਹੀਂ ਹੋਏ, ਕਿਉਂਕਿ ਤੁਸੀਂ ਦੇਖ ਸਕਦੇ ਹੋ ਇੱਧਰ ਕੈਮਰਾ ਘੁਮਾ ਕੇ ਲੰਡਾ ਪਾਣੀ ਵਾਲੇ ਜਿਹੜੇ ਰੋਡ ਆ ਉਹ ਲੱਗੇ ਹੋਏ ਨੇ ਬੂਟੇ, ਇੱਧਰ ਜਗ੍ਹਾ ਸਾਰੀ ਖਾਲੀ ਪਈ ਹੈ। ਸੋ ਮੈਨੂੰ ਲੱਗਿਆ ਵੀ ਇੱਧਰ ਜ਼ਰੂਰ ਇਹ ਆਪਾਂ ਨੂੰ ਬੂਟੇ ਲਾਉਣੇ ਚਾਹੀਦੇ ਨੇ ਆਹ ਰੋਡ ਤੇ, ਸੜਕ ਤੇ।
ਇਹ ਜਿਹੜੇ ਬੂਟੇ ਲਾ ਰਹੇ ਹੋ ਤੁਸੀਂ, ਇਹਦੀ ਸਾਂਭ ਸੰਭਾਲ ਦਾ ਵੀ ਕੋਈ ਬੀੜਾ ਚੱਕਿਆ?
ਜੀ ਹਾਂ ਜੀ, ਹਾਂ ਜੀ, ਆਪਣੇ ਜਿਹੜੇ ਸੇਵਾਦਾਰ ਨੇ, ਜਿਹੜੇ ਮੁੱਖ ਆਪਣੇ ਨਾਲ ਜਿਹੜੇ ਵੀਰ ਨੇ, ਗਰੁੱਪ ਦੇ ਮੈਂਬਰ ਜੁੜੇ ਹੋਏ ਨੇ, ਉਹਨਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ। ਉਹ ਵਿੱਚ ਵਿਚਾਲੇ ਜਿਵੇਂ ਡਿਊਟੀਆਂ ਦੇ ਸਵਾਲ ਹਫ਼ਤੇ ਤੱਕ ਜਾਂ 2 ਦਿਨ 4 ਦਿਨ ਬਾਅਦ ਉਹਨਾਂ ਡਿਊਟੀਆਂ ਉਹਨਾਂ ਨੂੰ ਸੰਭਾਲ ਦਿੱਤੀਆਂ ਨੇ, ਉਹ ਪਾਣੀ ਦੀ ਉਹ ਦੇਖ ਰੇਖ ਕਰਨਗੇ।
ਕਿਉਂਕਿ ਸਰਕਾਰ ਵੱਲੋਂ ਵੀ ਹਰਿਆਲੀ ਦੀ ਲਹਿਰ ਚੱਲਦੀ ਹੈ, ਕੁਛ ਉੱਧਰੋਂ ਵੀ ਸਹਿਯੋਗ ਮਿਲ ਗਿਆ ਕਿ ਨਹੀਂ?
ਸਰਕਾਰ ਵੱਲੋਂ ਤਾਂ ਸਹਿਯੋਗ ਸਾਨੂੰ ਮਿਲਿਆ ਨਹੀਂ, ਕਿਉਂਕਿ ਆਪਾਂ ਝੂਠ ਤਾਂ ਬੋਲਦੇ ਨਹੀਂ। ਜਿਹੜਾ ਸਾਨੂੰ 15 ਰੁਪਏ ਬੂਟਾ ਮਿਲਦਾ ਸੀ, ਉਹ 50 ਰੁਪਏ ਬੂਟੇ ਨੂੰ ਮਿਲਣ ਲੱਗ ਗਿਆ ਨਰਸਰੀ ਤੋਂ। ਜੇ ਸਰਕਾਰ ਇੰਨਾ ਚਾਹੁੰਦੀ ਤਾਂ ਜਿਹੜੇ ਬੂਟੇ ਫ੍ਰੀ ਦੇਣੇ ਚਾਹੀਦੇ ਨੇ, ਪਰ ਫਿਰ ਵੀ ਜਿਹੜੇ ਆਪਾਂ ਨੂੰ ਇਹ ਜਿਹੜੇ ਬੂਟੇ ਆਪਾਂ ਨੂੰ ਸਹੂਲਤ ਕਿਸੇ ਜ਼ਰੀਏ ਇਹ ਆਪਾਂ ਨੂੰ ਕਿਸੇ ਨੇ ਮਿਲੇ ਨੇ, ਤੇ ਜਿਹੜੇ ਬੂਟਿਆਂ ਦੇ ਦਾਮ ਨੇ ਜਿਹੜੇ ਆਪਾਂ ਆਮ ਲੈਂਦੇ ਆ, ਉਹ ਬਿਲਕੁਲ ਘਟਾਉਣੇ ਚਾਹੀਦੇ ਨੇ।
ਇਹ 'ਚ ਕਿਹੜੇ ਕਿਹੜੇ ਬੂਟੇ ਲਾ ਰਹੇ ਹੋ?
ਅਸੀਂ ਸੁਖਚੈਨ ਹੋ ਗਿਆ, ਆਪਣੇ ਸ਼ਰੀਂਹ ਹੋ ਗਿਆ, ਟਾਹਲੀ ਹੋ ਗਈ, ਨਿੰਮ ਹੋ ਗਈ, ਡੇਕ ਹੋ ਗਈ, ਹਰ ਤਰ੍ਹਾਂ ਦੇ ਛਾਂ ਵਾਲੇ ਵੀ ਨੇ, ਫਲਦਾਰ ਵੀ ਨੇ।
ਅੱਜ ਦਾ ਜਿਹੜਾ ਰੱਖਿਆ ਮੁਹਿੰਮ, ਕਿਉਂਕਿ ਸ਼ਹੀਦ ਭਾਈ ਸੁਖਚੈਨਦੀਪ ਨੂੰ ਸਮਰਪਿਤ, ਬਰਸੀ ਨੂੰ ਸਮਰਪਿਤ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਲਾ ਲਓ, ਇਹ ਲਾਉਣ ਲੱਗੇ ਨੇ ਬੂਟੇ। ਕੁਛ ਉਹਨਾਂ ਦੇ ਪਰਿਵਾਰ ਵੱਲੋਂ ਸਹਿਯੋਗ ਮਿਲਿਆ ਕਿ ਨਹੀਂ?
ਨਹੀਂ ਜੀ, ਸਹਿਯੋਗ ਅਸੀਂ ਮੰਗਿਆ ਹੀ ਨਹੀਂ, ਕਿਉਂਕਿ ਅਸੀਂ ਤਾਂ ਆਪਣੇ ਵੱਲੋਂ, ਸੰਸਥਾ ਵੱਲੋਂ ਹੀ ਲੱਗੇ ਹੋਏ ਹਾਂ।
ਮੇਰਾ ਕਹਿਣ ਦਾ ਭਾਵ ਸੀ, ਜਿਵੇਂ ਅੱਜ ਆਪਾਂ ਬੂਟੇ ਲਾਉਂਦੇ ਆ ਤੇ ਉਹਨਾਂ ਦੀ ਮਾਤਾ ਜੀ ਜਾਂ ਕੋਈ ਉਹਨਾਂ ਦਾ ਪਰਿਵਾਰ ਮੈਂਬਰ ਅੱਜ ਬੂਟਾ ਲਵਾਉਂਦੇ, ਆਪਾਂ ਕੋਲ ਨਾਲ ਰੱਖਦੇ, ਉਹਨਾਂ ਨੂੰ ਦੱਸਿਆ ਤੁਸੀਂ?
ਉਹਨਾਂ ਤੱਕ ਮੈਸੇਜ ਪਹੁੰਚ ਗਿਆ, ਕਿਉਂਕਿ ਸਵੇਰੇ ਜਦੋਂ ਭੋਗ ਪਾਇਆ ਸੀਗਾ ਬਰਸੀ ਦਾ, ਤਾਂ ਜਿਹੜੇ ਮੇਰੇ ਸਹਿਯੋਗੀ ਸੀ ਉਹਨਾਂ ਨੇ ਜ਼ਿਕਰ ਕੀਤਾ ਸੀ। ਸ਼ਾਇਦ ਉਹ ਕੀ ਪਤਾ ਸ਼ਾਮ ਤੱਕ ਲਵਾ ਹੀ ਦੇਣ, ਕੋਈ ਪਤਾ ਨਹੀਂ ਹੁੰਦਾ, ਆ ਵੀ ਸਕਦੇ ਨੇ।
ਇਸ ਤੋਂ ਬਾਅਦ ਤੁਸੀਂ ਇੱਕ ਇਕੱਠੇ ਹੋ ਕੇ, ਮੇਰੀ ਤਾਂ ਇਹ ਨੌਜਵਾਨ ਖੜੇ ਨੇ ਮੇਰੇ ਸਾਰੇ ਵੀਰ, ਤੇ ਉਹਦੇ ਨਾਂ ਤੇ ਬੂਟਾ ਕੋਈ ਉਹਨਾਂ ਦੇ ਘਰੇ ਜਾਂ ਉਹਨਾਂ ਦੇ ਕੋਲ ਲਾਇਆ ਜਾਵੇ, ਉਹਦੀ ਯਾਦਗਾਰ ਤਾਂ ਰਹਿ ਜਾਂਦੀ ਆ ਵੀ ਆਹ ਬੂਟਾ ਲੱਗਿਆ ਉਹਦੇ ਨਾਂ।
ਜ਼ਰੂਰ, ਜ਼ਰੂਰ, ਅਸੀਂ ਆਹ ਬੂਟੇ ਲਗਾ ਕੇ ਉਸ ਤੋਂ ਬਾਅਦ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਗਰੁੱਪ ਫੋਟੋ ਹੋ ਕੇ ਨਾਲੇ ਲਗਾ ਕੇ ਆਵਾਂਗੇ। ਨਾਲੇ ਜਿਹੜਾ ਬੂਟਾ ਹੈ ਉਹ ਸ਼ਾਨਦਾਰ ਇਦਾਂ ਦਾ ਹੋਊਗਾ, ਫਲਦਾਰ ਵੀ ਹੋਊਗਾ, ਛਾਂ ਵਾਲਾ ਵੀ ਹੋਊਗਾ।
ਚਲੋ, ਇਹ ਸਨ ਭਾਈ ਗੁਰਪ੍ਰੀਤ ਸਿੰਘ ਜੀ, ਜਿਹੜੇ ਆਮ ਸੋਚ ਦੇ ਮੁਤਾਬਕ ਵੱਖ ਤੌਰ ਤੇ ਚੱਲ ਰਹੇ ਨੇ, ਕਿਉਂਕਿ ਇਹਨਾਂ ਦਾ ਜਿੱਥੇ ਜਾਨਵਰਾਂ ਪ੍ਰਤੀ ਵੀ ਪਿਆਰ ਆ, ਓਨਾ ਇਹਨਾਂ ਦਾ ਹਰਿਆਲੀ ਪ੍ਰਤੀ ਵੀ ਆ। ਇਹਨਾਂ ਦੇ ਨਾਲ ਜਿਹੜੇ ਮੇਰੇ ਨੌਜਵਾਨ ਵੀਰ ਜੁੜੇ ਹੋਏ ਨੇ ਸਾਰੇ, ਜਿੰਨੇ ਵੀ, ਮੈਂ ਇਕੱਲੇ ਇਕੱਲੇ ਦਾ ਨਾਮ ਲੈਣ ਲੱਗਾ ਤਾਂ ਬਹੁਤ ਵੱਡੀ ਲਿਸਟ ਹੋ ਜੂਗੀ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜੇ ਅੱਜ ਦੇ ਟਾਈਮ 'ਚ ਨਾ ਕਿਸੇ ਕੋਲ 5 ਮਿੰਟ ਦਾ ਟਾਈਮ ਨਹੀਂਗਾ। ਇਹ ਬੰਦੇ ਸਾਰੂ ਪਤਾ ਸਾਰੇ ਕੰਮਕਾਜ ਵਾਲੇ ਬੰਦੇ ਨੇ, ਦਿਹਾੜੀ ਜੋਤੇ ਵਾਲੇ ਬੰਦੇ ਨੇ, ਛੱਡ ਕੇ ਟਾਈਮ ਅੱਜ ਇਹ ਬੂਟਿਆਂ ਨੂੰ ਲਾਉਣ ਲੱਗੇ ਨੇ। ਬਹੁਤ ਵੱਡਾ ਧੰਨਵਾਦ ਆ ਇਹਨਾਂ ਮੁੰਡਿਆਂ ਦਾ ਜਿਹੜੇ ਇਹ ਘੁਡਾਣੀ ਨੂੰ ਹਰਿਆਲੀ ਲਹਿਰ 'ਚ ਲੈ ਕੇ ਜਾ ਰਹੇ ਨੇ। ਮੈਂ ਧੰਨਵਾਦ ਕਰਦਾ। ਤੁਸੀਂ ਜੁੜੇ ਰਹੋ TRC Ghudani ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਤ ਜੀ, ਅੱਜ ਦਾ ਕੀ ਮੈਸੇਜ ਆ ਤੁਹਾਡੇ ਵੱਲੋਂ?
ਹਾਂਜੀ, ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਤੇ ਸਾਡੀ ਟੀਮ ਵੱਲੋਂ TRC channel ਦੀ ਸਮੁੱਚੀ ਟੀਮ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਜੀ ਆਇਆਂ ਕਹਿੰਦੇ ਹਾਂ। ਸੋ ਅੱਜ ਦਾ ਜਿਹੜਾ ਇੱਥੇ ਸਾਡਾ ਪਹੁੰਚਣ ਦਾ ਮਕਸਦ ਇਹ ਆ, ਜਿਹੜਾ ਇਹ ਨਗਰ ਘੁਡਾਣੀ ਕਲਾਂ ਤੋਂ ਰਸਤਾ ਭੱਠਲਾਂ ਬੁਆਣੀ ਦੋਰਾਹੇ ਨੂੰ ਜਾਂਦਾ, ਇਸ ਰਸਤੇ ਤੇ ਅਸੀਂ ਅੱਜ ਬੂਟੇ ਲਾ ਰਹੇ ਹਾਂ। ਬੂਟੇ ਕਾਰਗਿਲ ਸਹੀਦ ਸਰਦਾਰ ਸੁਖਚੈਨਦੀਪ ਸਿੰਘ ਸੁੱਖਾ ਦੀ ਯਾਦ ਨੂੰ ਸਮਰਪਿਤ ਇਹ ਬੂਟੇ ਲਾ ਰਹੇ ਹਾਂ। ਇਹ ਜਿਹੜੇ ਬੂਟੇ ਨੇ, ਇਹ ਵਿਰਾਸਤੀ ਰੁੱਖ ਨੇ ਜਿਹੜੇ, ਜਿਵੇਂ ਟਾਹਲੀ ਹੋਇਆ, ਪਿੱਪਲ, ਬਰੋਟੇ, ਕਿੱਕਰਾਂ, ਨਿੰਮ, ਡੇਕ, ਤੂਤ, ਇਸ ਤਰ੍ਹਾਂ ਦੇ ਜਿਹੜੇ ਵਿਰਾਸਤੀ ਬੂਟੇ ਨੇ ਉਹ ਅਸੀਂ ਲਾ ਰਹੇ ਹਾਂ। ਸਾਡੀ ਟੀਮ ਦਾ ਜਿਹੜਾ ਇਹ ਮਤਲਬ ਕਦਮ ਆ, 8-9 ਸਾਲਾਂ ਤੋਂ ਪੁੱਟਿਆ ਹੋਇਆ, ਜੋ ਕਿ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੁੰਦਾ ਆ ਰਿਹਾ। ਸੋ ਸਾਡੀ ਟੀਮ ਦੇ ਨਾਲ ਜਿਹੜੇ ਮੈਂਬਰ ਨੇ, ਵੱਡੀ ਗਿਣਤੀ ਦੇ ਵਿੱਚ ਲੰਮੇ ਸਮੇਂ ਤੋਂ ਜੁੜਦੇ ਆ ਰਹੇ ਨੇ। ਸੋ ਸ਼ੁਰੂ ਦੇ ਵਿੱਚ ਸਾਡੇ ਮੈਂਬਰਾਂ ਦੀ ਗਿਣਤੀ ਬਹੁਤ ਘੱਟ ਸੀ, ਪਰ ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੈਂਬਰ ਜੁੜ ਚੁੱਕੇ ਨੇ, ਘੁਡਾਣੀ ਕਲਾਂ ਤੋਂ ਇਲਾਵਾ ਹੋਰ ਵੀ ਇਲਾਕੇ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਤੇ ਹੋਰ ਬਾਹਰੋਂ ਦੇਸ਼ਾਂ ਤੋਂ ਵੀ ਸਾਨੂੰ ਮੈਸੇਜ ਆ ਰਹੇ ਨੇ। ਸੋ ਚੰਗੀ ਗੱਲ ਆ। ਸੋ ਬੂਟਿਆਂ ਦੇ ਸੰਬੰਧ ਵਿੱਚ ਸਾਡੀ ਟੀਮ ਜਿਹੜਾ ਕਾਰਜ ਕਰਦੀ ਆ ਰਹੀ ਆ, ਇਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਦੀ ਨਗਰ ਘੁਡਾਣੀ ਕਲਾਂ ਨੂੰ ਚਰਨ ਛੋਹ ਪ੍ਰਾਪਤ ਆ, ਉਹਨਾਂ ਦੀ ਸਾਨੂੰ ਜਿਹੜੀ ਉਹਨਾਂ ਦਾ ਮਿਹਰਾਂ ਭਰਿਆ ਹੱਥ ਆ ਸਾਡੀ ਟੀਮ ਤੇ, ਉਹਨਾਂ ਦੇ ਮਿਹਰਾਂ ਭਰੇ ਹੱਥ ਸਦਕਾ ਹੀ ਅਸੀਂ ਅੱਗੇ ਵਧਦੇ ਜਾ ਰਹੇ ਹਾਂ।
ਬੰਤ ਜੀ, ਇੱਕ ਵਿੱਚ ਇਹਦੇ ਸਵਾਲ ਮੈਂ ਰੋਕਦਾ, ਇਹਦੇ 'ਚ ਪਾਣੀ ਪਾਉਣ ਦੀ ਡਿਊਟੀ ਕਿਹਦੀ ਲੱਗੂਗੀ?
ਹਾਂਜੀ ਬਿਲਕੁਲ, ਇਹ ਸਵਾਲ ਤੁਹਾਡਾ ਵਧੀਆ। ਸੋ ਜਿਹੜਾ ਪਾਣੀ ਪਾਉਣ ਦੀ ਡਿਊਟੀ ਆ, ਉਹ ਸਾਡੀ ਟੀਮ ਦੇ ਖੁਦ ਦੇ ਮੈਂਬਰ, ਅਸੀਂ ਖੁਦ ਹੀ ਲਾਈ ਹੋਈ ਆ। ਅਸੀਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਕਿਸੇ ਤੇ ਸਿੱਟੀ। ਜਿੱਥੇ ਸਾਡੀ ਟੀਮ ਬੂਟੇ ਲਾ ਰਹੀ ਆ, ਉੱਥੇ ਹੀ ਸਾਡੀ ਉਹੀ ਟੀਮ ਦੇਖਭਾਲ ਵੀ ਕਰਦੀ ਆ, ਪਾਣੀ ਵੀ ਬੂਟਿਆਂ 'ਚ ਪਾਉਂਦੀ ਆ।
ਚਲੋ ਧੰਨਵਾਦ ਬਾਈ ਜੀ, ਤੁਸੀਂ ਇਹ ਰੁੱਖ ਲਾਉਂਦੇ ਹੋ ਜਿਹੜਾ ਬਹੁਤ ਵੱਡਾ ਉਪਰਾਲਾ ਤੁਹਾਡਾ, ਤੇ ਜੁੜੇ ਰਹੋ ਬਾਈ ਜੀ TRC Ghudani ਨਾਲ।